ਹੁਣ ਤੁਸੀਂ ਦੇਖੋ, ਸਿੱਧੂ ਮੂਸੇਵਾਲੇ ਨੇ ਜਟਾਣਾ ਸਾਹਿਬ ਦੀ ਗੱਲ ਕੀਤੀ ਸੀ, ਕਿੰਨੇ ਨੌਜਵਾਨਾਂ ਨੇ ਉਹਨਾਂ ਦੇ ਨਾਮ ਨੂੰ ਸਰਚ ਕੀਤਾ। ਸੋ ਜਿਹੜੇ ਆਪਣੇ ਨੌਜਵਾਨ ਆ, ਉਹ ਇਤਿਹਾਸ ਨੂੰ ਹੁਣ ਗੀਤਾਂ ਦੇ ਥਰੂ ਜੇ ਸੁਣਨਾ ਪਸੰਦ ਕਰਦੇ ਆ, ਤਾਂ ਆਪਾਂ ਕਿਉਂ ਨਾ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਇਤਿਹਾਸ ਦੇ ਨਾਲ ਜਾਣੂ ਕਰਾਈਏ। ਸੋ ਅੱਗੇ ਆਪਾਂ ਗੀਤ ਜਿਹੜੇ ਲੈ ਕੇ ਆਵਾਂਗੇ, ਉਹਨਾਂ ਦੇ ਵਿੱਚ ਇਤਿਹਾਸ ਦਾ ਵੀ ਜ਼ਿਕਰ ਕਰਾਂਗੇ, ਤਾਂ ਕਿ ਸਾਡੇ ਨੌਜਵਾਨਾਂ ਨੂੰ ਆਪਾਂ ਗੀਤਾਂ ਦੇ ਥਰੂ ਇਤਿਹਾਸ ਦੇ ਨਾਲ ਜਾਣੂ ਕਰਾਈਏ। ਅੱਖ ਤੋਂ ਬਿਨਾਂ ਕੀ ਆ ਬੰਦੇ ਦਾ ਜਿਉਣਾ, ਹੋ ਜਿੰਨੀ ਮਿਲੀ ਜਿਉ ਮੁੱਛ ਖੜੀ ਕਰਕੇ। ਵੇਖੇ ਬੰਦਿਆਂ ਦੇ ਹੱਥਾਂ ਵਿੱਚ ਹੋਣੇ ਹਥਿਆਰ, ਸਾਡੇ ਰੱਖਣ ਜਨਾਨੀਆਂ ਵੀ ਲੋੜ ਕਰਕੇ। ਹੋ ਸ਼ੇਰਾਂ ਦਾ ਇਹ ਗੜ੍ਹ ਜਿੱਥੇ ਅਸੀਂ ਜੰਮੇ ਪਲੇ, ਇਸ ਗੱਲ ਉੱਤੇ ਜੱਟ ਇਹ ਪ੍ਰਾਊਡ ਕਰਦਾ। ਹੋ ਰਹਿੰਦੇ ਨਿਤ ਮੁੱਲ ਦੀ ਲੜਾਈ ਭਾਲਦੇ, ਬੈਲੀਆਂ ਦਾ ਸਾਰਾ ਸਾਡਾ ਲਾਣਾ ਵੱਜਦਾ। ਤਾਂ ਹੁਣ ਇੱਕ ਪਾਸੇ ਰਹਿ ਗਈ, ਉਹ ਵੀ ਆਪਾਂ ਕਰਦੇ ਰਹਾਂਗੇ, ਬੋਲਦੇ ਰਹਾਂਗੇ ਆਪਦੀ ਮਾਂ ਬੋਲੀ ਦੇ ਲਈ, ਆਪਦੀ ਧਰਤੀ ਦੇ ਲਈ। ਪਰ ਇਹ ਜਿਹੜਾ ਮੇਰਾ ਸ਼ੌਂਕ ਆ ਜੀ ਲਿਖਣਾ ਤੇ ਗਾਉਣਾ, ਉਹਨੂੰ ਲੈ ਕੇ ਮੇਰਾ ਹੁਣ ਇੱਕ ਨਵਾਂ ਗੀਤ ਆਇਆ, ਤੁਸੀਂ ਵੀ ਸਾਰਿਆਂ ਨੇ ਸੁਣਿਆ ਹੋਊਗਾ। ਵਧੀਆ ਆਪਣੇ ਚਾਹਣ ਵਾਲਿਆਂ ਦੇ ਵੱਲੋਂ ਪਿਆਰ ਮਿਲ ਰਿਹਾ ਆਪਣੇ ਗਾਣੇ ਨੂੰ।
ਕੋਈ ਮੈਸੇਜ ਵੀ ਹੈ ਗਾਣੇ ਦੇ ਵਿੱਚ ਜਾਂ ਫਿਰ ਕਿੱਦਾਂ?
ਮੈਸੇਜ ਤਾਂ ਗੱਲ ਆਇਆ ਜੀ, ਗਾਣਾ ਤਾਂ ਹੈਗਾ ਖੜਕੇ ਦੜਕੇ ਵਾਲਾ, ਸਿਰਫ ਇੰਜੋਏ ਕਰਨ ਵਾਲਾ ਗਾਣਾ ਗਾ, ਵਧੀਆ ਇੰਜੋਏ ਕਰੋ। ਤੇ ਗੱਲ ਕੀ ਆ, ਹੁਣ ਮੇਰੀ ਉਮਰ ਵੀ ਉਹੇ ਜੀ ਆ, ਹਾਂ, ਜਿਹੋ ਜੀ ਉਮਰ ਆ, ਹੁਣ ਤੁਹਾਨੂੰ ਪਤਾ ਹੀ ਆ, ਗਾਣੇ ਹੁਣ ਉਹੇ ਜਿਹੇ ਲਿਖੇ ਜਾਂਦੇ ਆ। ਤੇ ਅੱਗੇ ਆਪਾਂ ਇਤਿਹਾਸ ਦੇ ਰਿਲੇਟਡ ਵੀ ਆਪਾਂ ਜਿਹੜੇ ਗਾਣੇ ਆ, ਗੀਤ, ਉਹ ਲੈ ਕੇ ਆਉਂਦੇ ਰਹਾਂਗੇ।
ਮਤਲਬ ਕੋਈ ਇਤਿਹਾਸ ਨਾਲ ਜਾਣੂ ਨੌਜਵਾਨਾਂ ਨੂੰ ਕਰਾਓਗੇ ਤੇ ਕੁਝ ਮੈਸੇਜ ਵੀ ਉਹਨਾਂ ਤੇ ਦਓਗੇ, ਮਤਲਬ ਸ਼ੁਰੂਆਤ ਹੋ ਚੁੱਕੀ ਹੈ।
ਹਾਂ, ਸ਼ੁਰੂਆਤ ਹੋ ਚੁੱਕੀ ਆ ਜੀ। ਹੁਣ ਜਿਹੜੇ ਹਿਸਾਬ ਦੇ ਨਾਲ ਆਪਣੇ ਨੌਜਵਾਨ ਇਤਿਹਾਸ ਨੂੰ ਸੁਣਨਾ ਪਸੰਦ ਕਰਦੇ ਆ, ਹੁਣ ਤੁਸੀਂ ਦੇਖੋ ਸਿੱਧੂ ਮੂਸੇਵਾਲੇ ਨੇ ਜਟਾਣਾ ਸਾਹਿਬ ਦੀ ਗੱਲ ਕੀਤੀ ਸੀ, ਕਿੰਨੇ ਨੌਜਵਾਨਾਂ ਨੇ ਉਹਨਾਂ ਦੇ ਨਾਮ ਨੂੰ ਸਰਚ ਕੀਤਾ। ਸੋ ਜਿਹੜੇ ਆਪਣੇ ਨੌਜਵਾਨ ਆ, ਉਹ ਇਤਿਹਾਸ ਨੂੰ ਹੁਣ ਗੀਤਾਂ ਦੇ ਥਰੂ ਜੇ ਸੁਣਨਾ ਪਸੰਦ ਕਰਦੇ ਆ, ਤਾਂ ਆਪਾਂ ਕਿਉਂ ਨਾ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਇਤਿਹਾਸ ਦੇ ਨਾਲ ਜਾਣੂ ਕਰਾਈਏ। ਸੋ ਅੱਗੇ ਆਪਾਂ ਗੀਤ ਜਿਹੜੇ ਲੈ ਕੇ ਆਵਾਂਗੇ, ਉਹਨਾਂ ਦੇ ਵਿੱਚ ਇਤਿਹਾਸ ਦਾ ਵੀ ਜ਼ਿਕਰ ਕਰਾਂਗੇ, ਤਾਂ ਕਿ ਸਾਡੇ ਨੌਜਵਾਨਾਂ ਨੂੰ ਆਪਾਂ ਗੀਤਾਂ ਦੇ ਥਰੂ ਇਤਿਹਾਸ ਦੇ ਨਾਲ ਜਾਣੂ ਕਰਾਈਏ।
ਤੇ ਸਾਡੇ ਦਰਸ਼ਕਾਂ ਨੂੰ ਥੋੜ੍ਹੇ ਜਿਹੇ ਜੇ ਗਾ ਕੇ ਦੱਸ ਸਕਦੇ ਹੋ ਸਟੂਡੀਓ ਦੇ ਵਿੱਚ ਥੋੜ੍ਹਾ ਮੋਟਾ?
ਜਿਹੜਾ ਹੁਣ ਵਾਲਾ ਗਾਣਾ ਆਇਆ ਆਪਣਾ ਬੀ ਅਲਰਟ, ਇਹਦੀ ਆਪਾਂ ਦੋ ਬੋਲ ਤੁਹਾਨੂੰ ਸੁਣਾ ਦਿੰਨੇ ਆ। ਹੋ ਅਣਖ ਤੋਂ ਬਿਨਾਂ ਕੀ ਆ ਬੰਦੇ ਦਾ ਜਿਉਣਾ, ਹੋ ਜਿੰਨੀ ਮਿਲੀ ਜਿਉ ਮੁੱਛ ਖੜੀ ਕਰਕੇ। ਵੇਖੇ ਬੰਦਿਆਂ ਦੇ ਹੱਥਾਂ ਵਿੱਚ ਹੋਣੇ ਹਥਿਆਰ, ਸਾਡੇ ਰੱਖਣ ਜਨਾਨੀਆਂ ਵੀ ਲੋੜ ਕਰਕੇ। ਹੋ ਸ਼ੇਰਾਂ ਦਾ ਇਹ ਗੜ੍ਹ ਜਿੱਥੇ ਅਸੀਂ ਜੰਮੇ ਪਲੇ, ਇਸ ਗੱਲ ਉੱਤੇ ਜੱਟ ਇਹ ਪ੍ਰਾਊਡ ਕਰਦਾ। ਹੋ ਰਹਿੰਦੇ ਨਿਤ ਮੁੱਲ ਦੀ ਲੜਾਈ ਭਾਲਦੇ, ਬੈਲੀਆਂ ਦਾ ਸਾਰਾ ਸਾਡਾ ਲਾਣਾ ਵੱਜਦਾ। ਹੋ ਰਹਿੰਦੇ ਨਿਤ ਮੁੱਲ ਦੀ ਲੜਾਈ ਭਾਲਦੇ, ਬੈਲੀਆਂ ਦਾ ਸਾਰਾ ਸਾਡਾ ਪਿੰਡ ਵੱਜਦਾ।
ਕਿਆ ਬਾਤ, ਲੋਕ ਪਸੰਦ ਕਰ ਰਹੇ ਨੇ?
ਹਾਂ, ਪਸੰਦ ਕਰ ਰਹੇ ਆ ਜੀ, ਬਹੁਤ ਪਿਆਰ ਮਿਲ ਰਿਹਾ।